ਡਰੱਗਸ ਲਾਉਣੀ ਆ, ਟੀਕੇ ਲਗਾਉਣੀ ਆ।
ਅੱਛਾ, ਟੀਕੇ ਲਾਉਣੀ ਆ। ਕਿੰਨੇ ਟੀਕੇ ਲਾ ਲੈਂਦੀ ਭੈਣੇ ਰੋਜ਼?
6 ਟੀਕੇ ਲਾ ਲੈਂਦੀ ਰੋਜ਼। ਨਾ ਵੈਲ ਨਹੀਂ ਹੁੰਦੀ ਡੰਗਰਾਂ ਵਾਲੀ?
ਹਾਂ।
ਡੰਗਰਾਂ ਵਾਲੀ ਵੈਲ ਦੇ ਵਿੱਚ ਰਲਾ ਕੇ ਇਕੱਠੀਆਂ ਹਸਪਤਾਲ ਦੀਆਂ ਚਿੱਟੀਆਂ ਗੋਲੀਆਂ ਜਿਹੜੀ ਸਰਕਾਰੀ ਮਿਲਦੀ ਹੈ, ਉਹ ਰਲਾ ਕੇ 6 ਗੋਲੀਆਂ ਇਕੱਠੀਆਂ ਤੇ ਉਹ 250 ਰੁਪਈਏ ਦੀ ਆਉਂਦੀ ਸੀ ਵੱਡੀ ਸੀ, ਉਹ ਲਾਉਂਦੀ ਮੈਂ। 6-6 ਟੀਕੇ ਮੈਂ ਇਕੱਠੇ ਲਾ ਲੈਂਦੀ ਸੀ।
ਇਹ ਬੱਚੀ ਦੁੱਧ ਪੀਂਦੀ ਤੇਰਾ?
ਤਿੰਨ। ਨਹੀਂ, ਮੈਂ ਸ਼ੁਰੂ ਤੋਂ ਨਹੀਂ ਪਿਆ। ਨਹੀਂ, ਮੈਨੂੰ ਪਤਾ ਸੀ ਮਤਲਬ ਨਸ਼ਾ ਕਰਦੇ ਆ।
ਆਇਆ ਰਾਜਵੀਰ, ਆਇਆ, ਅੱਗੇ ਆ ਜਾ। ਹਾਂ, ਕੌਣ ਆਇਆ? ਨੀ ਕੁੜੇ, ਰਾਜਵੀਰ ਨੂੰ ਕੌਣ ਮਿਲਣ ਆਇਆ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। 18/6/2024 ਨੂੰ ਮਿਲੀ ਸੀ ਭੈਣ ਸਾਨੂੰ। ਤਰਨਤਾਰਨ ਸਾਹਿਬ ਤੋਂ ਲੈ ਕੇ ਆਏ ਸੀ ਵੀਰ ਸਾਡੇ ਕੋਲੇ, ਪੰਜਾਬ ਪੁਲਿਸ ਵਾਲੇ ਵੀਰ ਸੀ, ਨਾਲ CWC ਦੀ ਟੀਮ ਸੀ, ਨਾਲ ਆ ਨਿੱਕੀ ਜਿਹੀ ਬੱਚੀ ਤੇ ਨਾਲ ਇਹ ਭੈਣ ਰਾਜਵੀਰ ਕੌਰ। ਇਹ 18/6/2024 ਨੂੰ ਆਏ ਸੀ ਸਾਡੇ ਕੋਲੇ। ਅੱਜ 10ਵਾਂ ਮਹੀਨਾ ਚੱਲਦਾ ਜੀ 2024, ਤਰੀਕ ਹੈਗੀ ਅੱਜ 13 ਤਰੀਕ ਆ। ਤੇ ਇਹ 4 ਮਹੀਨਿਆਂ ਦਾ ਸਮਾਂ ਜਿਹੜਾ ਭੈਣ ਨੇ ਸੁਪਨਿਆਂ ਦੇ ਘਰ 'ਚ ਬਤੀਤ ਕੀਤਾ। ਭੈਣ ਹੁਣ ਬਿਲਕੁਲ ਠੀਕ ਆ, ਰਾਜਵੀਰ ਬੱਚੀ ਵੀ ਇਹਦੀ ਠੀਕ ਆ, ਬੇਟੀ ਵੀ। ਹੁਣ ਇਹ ਘਰੇ ਜਾਣਾ ਚਾਹੁੰਦੇ ਸੀ ਕਾਫੀ ਟਾਈਮ ਤੋਂ, ਬਾਰ-ਬਾਰ ਰਿਕੁਐਸਟ ਕਰਦੇ ਸੀ ਵੀ ਮੈਂ ਹੁਣ ਠੀਕ ਆ, ਮੈਂ ਘਰੇ ਜਾਣਾ ਚਾਹੁੰਦੀ ਆ, ਪਰ ਮੂਹਰਿਓਂ ਕੋਈ ਰਿਸਪੌਂਸ ਨਹੀਂ ਸੀ। ਪਰਿਵਾਰ ਦੇ ਕੋਈ ਮੈਂਬਰਾਂ ਨੂੰ ਫੋਨ ਕਰਦੇ ਸੀ, ਉਹ ਵੀ ਬਿਜੀ ਸੀ। ਅੱਜ ਧੰਨਵਾਦ ਕਰਦੇ ਆ ਭੈਣ ਦਾ। ਤੁਸੀਂ ਵੱਡੇ ਭੈਣ ਆ ਜੀ? ਅੱਜ ਵੱਡੀ ਭੈਣ, ਤੁਹਾਡਾ ਕੀ ਨਾਮ ਭੈਣੇ? ਹਾਂਜੀ?
ਮਨਦੀਪ।
ਮਨਦੀਪ ਕੌਰ। ਮਨਦੀਪ ਕੌਰ, ਧੰਨਵਾਦ ਤੇਰਾ ਬਹੁਤ ਬਹੁਤ। ਤੁਹਾਡਾ ਕੀ ਨਾਮ ਜੀ?
ਮੈਂ ਜੀਜਾ।
ਤੁਹਾਡਾ ਕੀ ਨਾਮ?
ਹੈਪੀ।
ਹੈਪੀ। ਇਹ ਲੈਣ ਆਏ ਨੇ ਅੱਜ ਰਾਜਵੀਰ ਭੈਣ ਨੂੰ, ਤੇ ਅਰਦਾਸ ਕਰਿਓ ਰਾਜਵੀਰ ਭੈਣ ਆਪਣੇ ਘਰ ਜਾ ਕੇ ਆਪਣੀ ਧੀ ਦੇ ਨਾਲ, ਆਪਣੇ ਪਰਿਵਾਰ ਦੇ ਨਾਲ ਖੁਸ਼ੀਆਂ ਤੇ ਖੇੜਿਆਂ ਨਾਲ ਜੀਵਨ ਬਤੀਤ ਕਰੇ। ਕੁੜੇ ਖੁਸ਼ੀ, ਤੂੰ ਘਰੇ ਚੱਲੀ ਆ? ਨਹੀਂ ਨਹੀਂ, ਤੂੰ ਚੱਲੀ ਆ ਘਰੇ? ਆ ਜਾ ਮੇਰੇ ਕੋਲੇ, ਆ ਜਾ।
ਮਾਮੂ।
ਕਿਵੇਂ ਆ ਫਿਰ? ਘਰੇ ਚਲੇ ਜਾਣਾ? ਹੂੰ, ਖਿਆਲ ਰੱਖਣਾ ਨਾਲੇ ਮੰਮੀ ਦਾ ਨਾਲੇ ਆਪਦਾ। ਅੱਛਾ ਅੱਛਾ, ਮੰਮੀ ਮਾਰਦੀ ਆ? ਮੂੰਹ 'ਚ ਨਹੀਂ ਹੱਥ ਪਾਉਣਾ। ਮੰਮੀ ਮਾਰਦੀ ਆ ਤੈਨੂੰ? ਮਾਰਦੀ ਆ ਮੰਮੀ? ਤੂੰ ਸਾਡੇ ਕੋਲ ਰਹਿ ਪਾ ਫਿਰ। ਇੱਥੇ ਰਹਿਣਾ ਤੂੰ, ਇੱਥੇ ਰਹਿਣਾ ਤੂੰ ਖੁਸ਼ੀ, ਇੱਥੇ ਰਹਿਣਾ, ਇੱਥੇ ਰਹਿਣਾ, ਹੂੰ? ਸਾਡੇ ਕੋਲ ਰਹਿਣਾ।
ਹੁਣ ਨਸ਼ਾ ਨਹੀਂ ਕਰਨਾ ਜਾ ਕੇ। ਹੁਣ ਜੇ ਟੀਕਾ ਲਾਏਂਗੇ, ਦੇਖਿਆ ਬੱਚੀ ਦੇ ਮੂੰਹ ਵੱਲ ਦੇਖ, ਤੈਨੂੰ ਬਾਬਾ ਜੀ ਨੇ ਦੁਬਾਰਾ ਜ਼ਿੰਦਗੀ ਦਿੱਤੀ ਆ ਸਿਰਫ ਇਹਦੇ ਕਰਕੇ। ਤੈਨੂੰ ਇਹਦੇ ਕਰਕੇ ਉਹ ਛੱਡ ਕੇ ਗਏ ਸੀ ਇੱਥੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਭੈਣ ਰਾਜਵੀਰ ਕੌਰ ਤੇ ਇਹਨਾਂ ਦੀ ਬੇਟੀ ਖੁਸ਼ੀ ਅੱਜ ਵਾਪਸ ਆਪਣੇ ਘਰ ਚੱਲੇ ਆ। ਇਹਨਾਂ ਦੀ ਭੈਣ ਗੀਤ ਲੈਣ ਆਈ ਆ ਤੇ ਅੱਜ ਇਸ ਗੱਲ ਦੀ ਖੁਸ਼ੀ ਵੀ ਆ ਸਾਨੂੰ ਵੀ ਸਾਡੀ ਭੈਣ ਰਾਜਵੀਰ ਬਿਲਕੁਲ ਠੀਕ ਹੋ ਗਈ ਆ। ਪਰ ਇਸ ਗੱਲ ਦਾ ਅਫਸੋਸ ਵੀ ਆ ਵੀ ਇਹ ਸਾਡੇ ਕੋਲੋਂ ਘਰ ਚੱਲੀ ਆ। ਹਜੇ ਅਸੀਂ ਚਾਹੁੰਦੇ ਸੀ ਵੀ ਹੋਰ ਸਮਾਂ ਇਹ ਸਾਡੇ ਕੋਲ ਰਹਿੰਦੀ, ਕਿਉਂਕਿ ਇਹਦੀ ਦਵਾਈ ਜਿਹੜੀ ਹਜੇ ਚੱਲਦੀ ਸੀਗੀ। ਪਰ ਮਨ ਜੀਤੇ ਜੱਗ ਜੀਤੇ ਵਾਲੀ ਗੱਲ ਹੈ ਵੀ ਜੇ ਭੈਣ ਆਪਦੇ ਮਨ ਤੇ ਕੰਟਰੋਲ ਕਰੇ, ਪਰਿਵਾਰ ਇਹਦੀ ਸਪੋਰਟ ਕਰੇ, ਤਾਂ ਇਹਨੂੰ ਕੁਝ ਨਹੀਂ ਹੋਇਆ। ਸਮਾਜ ਦੇ ਵਿੱਚ ਅੱਜ ਇੰਨੀ ਵੱਡੀ ਕਮੀ ਆਈ ਹੋਈ ਹੈ, ਵੱਡੀ ਊਣਤਾਈ ਆਈ ਹੋਈ ਆ। ਕਹਿੰਦੇ ਜਦੋਂ ਖੇਤ ਨੂੰ ਖੇਤ ਦੀ ਬਾੜ ਹੀ ਖਾਣ ਲੱਗ ਜੇ, ਫਿਰ ਖੇਤ ਨੂੰ ਬਚਾਊ ਕੌਣ? ਇਹਦਾ ਵਿਆਹ ਹੋਇਆ, ਜਿਹੜਾ ਸਿਰ ਦਾ ਸਾਈਂ ਸੀ ਉਹੀ ਚਿੱਟੇ ਦੇ ਟੀਕੇ ਲਾਉਂਦਾ ਸੀ, ਇਹਨੂੰ ਵੀ ਲਾਉਣ ਲਾਤੇ ਧੱਕੇ ਨਾਲ ਵੀ ਮੈਂ ਇਕੱਲਾ ਲਾਉਣਾ ਵਾਂ, ਤੂੰ ਮੇਰੇ ਨਾਲ ਲੜਦੀ ਆ ਤਾਂ ਤੂੰ ਵੀ ਲਾ ਲਿਆ ਕਰ। 6-6 ਟੀਕੇ ਇੱਕ ਦਿਨ ਚ ਲਾ ਲੈਂਦੀ ਸੀ ਭੈਣ। ਫਿਰ ਬੱਚੀ ਹੋ ਗਈ, ਬੱਚੀ ਨੂੰ ਨਾਲ ਲੈ ਕੇ ਸੜਕਾਂ ਤੇ, ਫਿਰ ਜ਼ਿੰਦਗੀ 'ਚ ਜਿਹੜਾ ਕੁਝ ਨਹੀਂ ਕਰਨਾ ਉਹ ਕੀਤਾ। ਉਹ ਦਰ ਦਰ ਦੀਆਂ ਠੋਕਰਾਂ ਖਾਧੀਆਂ, ਘਰ ਵਾਲਾ ਵੀ ਛੱਡ ਕੇ ਪਰੇ ਹੋ ਗਿਆ, ਉਹਦਾ ਆਪਦਾ ਨਸ਼ਾ ਨਹੀਂ ਸੀ ਪੂਰਾ ਹੁੰਦਾ। ਤੇ ਭੈਣ ਨੇ ਫਿਰ ਰਿਸ਼ਤੇ ਨਾਤੇ ਸਭ ਤੋੜਤੇ, ਕਿਸੇ ਨਾਲ ਲਿੰਕ ਨਹੀਂ, ਕੋਈ ਭੈਣ ਨਹੀਂ, ਕੋਈ ਭਰਾ ਨਹੀਂ, ਸਭ ਪਰੇ ਹਟ ਗਏ। ਸੜਕਾਂ ਤੇ ਆ ਗਈ ਰਾਜਵੀਰ ਕੌਰ। ਉਹ ਧੰਨਵਾਦ ਉਹਨਾਂ ਦਾ ਜਿਹੜੇ ਵੀਰਾਂ ਨੇ ਉਪਰਾਲਾ ਕੀਤਾ ਉਸ ਟਾਈਮ, ਭੈਣ ਨੂੰ ਸਾਡੇ ਤੱਕ ਪਹੁੰਚਦਾ ਕੀਤਾ। ਇੱਥੇ ਤਰਨਤਾਰਨ ਸਾਹਿਬ ਦੀ ਧਰਤੀ ਤੋਂ ਇੱਥੇ ਸਾਡੇ ਕੋਲ ਲੈ ਕੇ ਆਏ ਸੀ। ਆ ਨਿੱਕੀ ਜਿਹੀ ਬੱਚੀ ਦੀ ਉਦੋਂ ਤਾਂ ਹਾਲਤ ਬਹੁਤ ਮਾੜੀ ਸੀ, ਨਾਲ ਭੈਣ ਦੀ। 18/6/2024 ਨੂੰ ਸਾਡੇ ਕੋਲੇ ਆਏ ਸੀਗੇ। ਪ੍ਰਦੀਪ ਕੁਮਾਰ ਕੌਂਸਲਰ ਸੀਗਾ ਤੇ ਨਾਲ ਸੁਖਦੇਵ ਸਿੰਘ ਪੰਜਾਬ ਪੁਲਿਸ ਤੇ ਬਲਜਿੰਦਰ ਕੌਰ ਪੰਜਾਬ ਪੁਲਿਸ ਤੋਂ, ਇਹ ਸਾਡੇ ਕੋਲੇ ਛੱਡ ਕੇ ਗਏ ਸੀਗੇ। 3 ਮਹੀਨੇ ਤੇ 14 ਦਿਨਾਂ ਦਾ ਸਮਾਂ ਇਹ ਦੋਨੇ ਮਾਵਾਂ ਧੀਆਂ ਨੇ ਸਾਡੇ ਕੋਲੇ ਬਤੀਤ ਕੀਤਾ ਤੇ ਅੱਜ ਇਹ ਆਪਣੇ ਘਰ ਚੱਲੀ ਆਪਣੀ ਭੈਣ ਦੇ ਨਾਲ। ਬਸ ਅਰਦਾਸ ਕਰਿਓ ਨਸ਼ਿਆਂ ਤੋਂ ਬਚੀ ਰਵੇ ਇਹ ਭੈਣ। ਜਦੋਂ ਸਿਰ ਦਾ ਸਾਈਂ ਹੀ ਟੀਕਾ ਖੁਦ ਲਾਉਣ ਲੱਗ ਜਾਵੇ ਤਾਂ ਫਿਰ ਬੰਦਾ ਜਾਵੇ ਕਿੱਧਰ? ਭੈਣ ਦੱਸਦੀ ਸੀ, ਕਹਿੰਦੀ ਵੀ ਮੈਂ ਪਹਿਲਾਂ ਨਸ਼ਾ ਨਹੀਂ ਸੀ ਕਰਦੀ, ਮੈਂ ਬੜਾ ਕੰਮ ਕਰਦੀ ਸੀ, ਪੜ੍ਹੀ ਲਿਖੀ ਆ, ਪਰ ਜਦੋਂ ਮੇਰਾ ਪਤੀ ਟੀਕੇ ਲਾਉਂਦਾ ਸੀ, ਨਸ਼ਾ ਕਰਦਾ ਸੀ, ਮੈਂ ਉਹਦੇ ਨਾਲ ਲੜਦੀ ਸੀ ਤੇ ਉਹਨੇ ਵੀ ਮੈਨੂੰ ਫਿਰ ਹੌਲੀ ਹੌਲੀ ਪ੍ਰੋਤਸਾਹਿਤ ਕੀਤਾ ਵੀ ਤੂੰ ਵੀ ਲਾ ਲਿਆ ਕਰ। ਵੀ ਉਹਨੇ ਮੇਰੇ ਪਹਿਲੀ ਵਾਰੀ ਟੀਕਾ ਲਾਇਆ। ਤੂੰ ਮਨਾ ਨਹੀਂ ਕੀਤਾ ਜਦੋਂ ਉਹਨੇ ਟੀਕਾ ਲਾਇਆ ਤੇਰੇ ਨੇ?
ਨਹੀਂ।
ਤੂੰ ਆਪ ਹੀ ਲਵਾ ਲਿਆ? ਤੂੰ ਕਿਹਾ ਮੇਰੇ ਵੀ ਲਾ, ਕਿਉਂ?
ਉਦੋਂ ਥੋੜਾ ਥੋੜਾ ਪਹਿਲਾਂ ਮੈਡੀਕਲ ਨਸ਼ਾ ਕਰਨ ਲੱਗ ਤੇ ਉਹ ਮੈਡੀਕਲ ਤੋਂ ਬਾਅਦ 'ਚ ਟੀਕੇ ਤੇ ਆ ਗਈ।
ਅੱਛਾ।
ਮੇਰੀਆਂ ਸਾਰੀਆਂ ਨਾੜਾਂ ਸੁੱਕੀਆਂ ਸੀ, ਮੇਰੇ ਭੈਣ ਭਰਾਵਾਂ ਨੂੰ ਕਿਸੇ ਨੂੰ ਨਹੀਂ ਪਤਾ ਕਿ ਇਹ ਮੈਡੀਕਲ ਨਸ਼ਾ ਕਰਦੀ ਹੈ ਜਾਂ ਦੂਸਰਾ ਕਰਦੀ ਹੈ।
ਪਹਿਲਾਂ ਗੋਲੀਆਂ ਖਾਂਦੀ ਸੀ, ਕੈਪਸੂਲ?
ਹਾਂਜੀ।
ਕਿਹੜੇ?
ਉਹ ਤੇ ਟਰਮਾ, ਉਹ ਜਿਹੜੇ ਹੁੰਦੇ ਆ ਟਰਮਾਡੋਲ ਦੇ ਹੁੰਦੀਆਂ ਗੋਲੀਆਂ ਜਿਹੜੀਆਂ ਚਿੱਟੀਆਂ ਚਿੱਟੀਆਂ ਹੁੰਦੀਆਂ ਟਰਮਾਡੋਲ।
ਹੁਣ ਨਹੀਂ ਖਾਣਾ ਕੋਈ ਇਹੋ ਜਿਹਾ ਟਰਾਮਾਡੋਲ ਦੇ ਹੈ ਨਾ, ਹੁਣ ਨਹੀਂ ਖਾਣਾ। ਮੇਰੀ ਭੈਣ ਬਣ ਕੇ ਦੇਖ, ਤੇਰੀ ਧੀ ਆ। ਤੂੰ ਕਿੰਨਾ ਕੁੱਟਦੀ ਸੀ ਇਹਨੂੰ, ਕਿੰਨਾ ਤੈਨੂੰ ਗੁੱਸਾ ਚੜ੍ਹਦਾ ਸੀ ਇਹ ਤੇ। ਇੱਥੇ ਸਿਕਿਉਰਿਟੀ ਵਾਲੀਆਂ ਵੀ ਕੁੱਟੀਆਂ ਤੂੰ, ਸਾਡੇ ਵੀ ਹੱਥ ਚੱਕਿਆ ਸਾਰਿਆਂ ਤੇ। ਹੁਣ ਤੂੰ ਜਮਾ ਠੀਕ ਆ। ਜੇ ਹਜੇ ਵੀ ਤੈਨੂੰ ਲੱਗਦਾ ਰੁਕ ਜਾ ਹੋਰ ਸਾਡੇ ਕੋਲ 2-4 ਮਹੀਨੇ। ਪੱਕਾ?
ਪੱਕਾ।
ਆਪਦੀ ਭੈਣ ਦੀ ਵੀ ਇੱਜ਼ਤ ਰੱਖੀ ਤੇ ਤੈਨੂੰ ਲੈਣ ਆਈ ਆ, ਉਹ ਜੀਜਾ ਨਾਲ ਲੈਣ ਆਇਆ, ਇਹਨਾਂ ਦੀ ਵੀ ਇੱਜ਼ਤ ਰੱਖੀ। ਇਹ ਨਾ ਹੋਵੇ ਵੀ ਇਹ ਵੀ ਵਿਚਾਰੇ ਪਛਤਾਉਣ ਵੀ ਕਿੱਥੇ ਲਿਆਂਦਾ ਇਹਨੂੰ। ਠੀਕ ਆ? ਪੱਕਾ?
ਮੈਂ ਆਪਣੀ ਗੁੜੀਆ ਦੀ ਸਹੁੰ।
ਨਹੀਂ, ਸਹੁੰ ਨਹੀਂ ਖਾਣ ਦੀ ਲੋੜ, ਬਸ ਆਪਦੇ ਤੇ ਭਰੋਸਾ ਰੱਖੀ, ਆਪਦੇ ਸਰੀਰ ਤੇ, ਆਪਦੇ ਮਨ ਤੇ ਕੰਟਰੋਲ ਰੱਖੀ। ਕੋਈ ਨਸ਼ੇ ਦੀ ਲੋੜ ਨਹੀਂ ਤੈਨੂੰ ਹੁਣ।
ਹਾਂਜੀ ਹਾਂਜੀ।
ਬਸ ਸਿਰਫ ਆਪਦੇ ਮਨ ਤੇ ਕੰਟਰੋਲ ਰੱਖਣਾ। ਠੀਕ ਹੈ ਭੈਣੇ, ਹੁਣ ਤੁਹਾਡੇ ਕੋਲ ਰਹੂਗੀ ਇਹ? ਠੀਕ ਹੈ। ਤੁਹਾਡੀ ਕਿੱਥੇ ਰਹਿੰਦੇ ਹੋ? ਮਾਛੀ ਨੰਗਲ। ਉੱਥੇ ਜਾਣਾ, ਮੰਮੀ ਵੀ ਇਹਦੀ ਉੱਥੇ ਹੀ ਆ। ਚਲੋ, ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਮਾਛੀ ਨੰਗਲ ਪਿੰਡ ਆ। ਇਹ ਭੈਣ ਆਪਣੀ ਭੈਣ ਦੇ ਘਰ ਚੱਲੀ ਆ, ਉੱਥੇ ਇਹਨਾਂ ਦੀ ਮੰਮੀ ਵੀ ਉੱਥੇ ਹੀ ਰਹਿੰਦੀ ਆ ਹੁਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਰਦਾਸ ਕਰਿਓ ਆ ਨਿੱਕੀ ਜੀ ਖੁਸ਼ੀ ਵਾਸਤੇ। ਆਹੋ।
ਬਾਈ ਜੀ, ਸਾਡੇ ਕੋਲ ਕਿਰਾਇਆ ਨਹੀਂ।
ਮੈਂ ਕਿਰਾਇਆ ਮੈਂ ਦੇ ਕੇ ਭੇਜੂੰਗਾ ਆਪਣੀ ਭੈਣ ਨੂੰ। ਭੈਣੇ, ਇਹਨੂੰ ਨਹੀਂ ਮੈਂ ਦੇਣੇ ਪੈਸੇ, ਜੇ ਇਹਦੇ ਹੱਥ 'ਚ ਪੈਸੇ ਆ ਜਾਣਗੇ ਫਿਰ ਇਹਦਾ ਜੀ ਕਰੂਗਾ ਉੱਥੇ ਕੰਮਾਂ ਨੂੰ। ਆ ਲੈ 1000 ਰੁਪਈਆ ਕਿਰਾਇਆ ਸਰਜੂ 1000 ਨਾ?
ਦੋ ਬੜੀ ਆ, 500।
500 ਹੋਰ ਦੇ ਦੇਣਾ, ਲੈ ਆ ਲੈ ਭੈਣੇ, ਹੋਰ ਲੈ।